ਦੋਸਤੋ ਤੁਸੀਂ ਜੁੜ ਚੁੱਕੇ ਹੋ ਪੰਜ ਪਾਣੀ ਨਿਊਜ਼ ਨਾਲ ਅੱਜ ਐਮਪੀ ਸਰਬਜੀਤ ਸਿੰਘ ਤੇ ਬਾਪੂ ترਸੇਮ ਸਿੰਘ ਪਿੰਡ ਡਗਰੂ ਆਏ ਆ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਵਰਤਮਾਨ ਰਾਜਨੀਤੀ ਬਾਰੇ ਤੇ ਹਾਲਾਤਾਂ ਬਾਰੇ ਚਰਚਾ ਕਰਾਂਗੇ ਇਹਨੂੰ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਧੰਨਵਾਦ ਦੋਸਤੋ ਮੈਂਤਾ ਜੀ ਇੱਕ ਤਾਂ ਧੰਨਵਾਦ ਸੰਗਤ ਦਾ ਜਿੰਨਿਆ ਨੇ ਬੂਟਾ ਪਾ ਕੇ ਕਾਮਯਾਬ ਕੀਤਾ ਹੈ ਤੇ ਦੂਜੀ ਗੱਲ ਸਾਡਾ 19 ਤਰੀਕ ਦਾ ਪ੍ਰੋਗਰਾਮ ਹੈ ਉੱਥੇ ਬਾਬਾ ਕਾਲਾ ਸਾਹਿਬ ਉੱਥੇ ਸਾਡਾ ਪ੍ਰੋਗਰਾਮ ਹੈ ਤੇ ਅਸੀਂ ਉਹਦੇ ਵਾਸਤੇ ਸਨੇਹਾ ਦੇਣਾ ਹੈ ਸੰਗਤ ਨੂੰ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ ਅੱਕੇ ਸਾਹ ਜਿਵੇਂ ਕਿ ਸੰਸਦ ਕੀ ਦੀਆਂ ਲੋਨਾ ਆ ਰਹੀਆਂ ਆਂਗੇ ਨੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਵੀ ਲੋਨਾ ਆ ਰਹੀਆਂ ਆਂਗੇ ਨੇ ਹਾਂਜੀ ਵੋਟਾਂ ਮੜਾਉਣ ਦੀ ਵੀ ਗੱਲ ਚੱਲ ਰਹੀ ਹੈ ਤੇ ਉਹਨੂੰ ਰਹਿ ਕੇ ਤੁਹਾਡੇ ਕੀ ਕਰਨ ਨਹੀਂ ਅਸੀਂ ਆਪ ਸਾਰਿਆਂ ਨੂੰ ਆਪਣੇ ਵਰਕਰਾਂ ਨੂੰ ਸਨੇਹਾ ਲਾ ਰਹੇ ਆਂ ਵੀ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਈਆਂ ਜਾਣ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਹੈ ਲਿੰਕ ਦੇ ਵਿੱਚ ਕਿਉਂਕਿ ਆਮ ਜਿਹੜਾ ਸਿੱਖ ਹੈ ਨਾ ਉਹ ਇਸ ਗੱਲ ਤੇ ਜ਼ੋਰ ਨਹੀਂ ਪਾਉਂਦਾ ਵੀ ਮੈਂ ਸ਼੍ਰੋਮਣੀ ਕਮੇਟੀ ਦੀ ਵੀ ਵੋਟ ਬਣਾਵਾ ਮੈਂ ਕਹਿੰਦਾ ਬਹੁਤ ਜਿਹੜੇ ਆਪਣੇ ਹੈ ਉਹਨਾਂ ਨੂੰ ਸ਼ਾਇਦ ਨੌਲੇਜ ਵੀ ਨਹੀਂ ਹੈ ਸ਼ਹਿਰਾਂ 'ਚ ਵੀ ਬਿਲਕੁਲ ਮੈਂ ਕਹਿੰਦਾ ਸ਼ਹਿਰਾਂ 'ਚ ਤਾਂ ਨਹੀਂ ਹੈ ਨੌਲੇਜ ਤੇ ਪਿੰਡਾਂ 'ਚ ਤਾਂ ਫੇਰ ਵੀ ਪਤਾ ਹੈ ਪਰ ਜਿਨ੍ਹਾਂ ਨੂੰ ਪਤਾ ਹੈ ਉਹ ਵੀ ਵੋਟ ਨਹੀਂ ਬਣਾਉਂਦੇ ਉਹਨਾਂ ਦੀ ਵੀ ਬਣਵਾਉਣੀ ਪੈਣੀ ਹੈ ਫਿਰ ਅਸੀਂ ਹੁਣ ਪਿੰਡਾਂ ਦੇ ਵਿੱਚ ਕੀ ਆਏ ਆਪਣੇ ਜਿਹੜੇ ਵਰਕਰ ਹੈ ਵੀ ਸਾਰਿਆਂ ਦੀਆਂ ਵੋਟਾਂ ਬਣਵਾਉਂ ਵੱਧ ਤੋਂ ਵੱਧ ਜਿਵੇਂ ਕਿ ਆਪ ਜੀ ਦਾ ਪਹਿਲਾ ਬਿਆਨ ਆਇਆ ਸੀ ਕਿ ਚਾਰ ਮੈਦਾਨ ਸਭਾ ਦੀਆਂ ਜਿਹੜੀਆਂ ਸੋਭਾ ਹਾਂਜੀ ਉਹਨਾਂ ਦੇ ਵਿੱਚ ਤੁਸੀਂ ਆਪਣੇ ਉਮੀਦਵਾਰ ਪਾਉਣੇ ਉਹ ਖੇਤਰਾਂ ਦੇ ਪੰਚਾਇਤੀ ਜਮਾਨੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਉਮੀਦਵਾਰ ਪਾਉਣੇ ਨਹੀਂ ਹਲੇ ਮੈਂ ਇਹ ਤਾਂ ਨਹੀਂ ਬਿਆਨ ਦਿੰਦਾ ਵੀ ਚਾਰਾਂ ਚ ਕੈਂਡੀਡੇਟ ਖੜੇ ਕਰਾਂਗੇ ਇਹ ਤਾਂ ਤੁਹਾਨੂੰ ਕਿਸੇ ਨੇ ਗਲਤ ਗਿਆ ਪਰ ਇਹ ਜ਼ਰੂਰ ਹੈ ਵੀ ਵਿਚਾਰ ਕਰਾਂਗੇ ਹਲੇ ਹਲੇ ਅਸੀਂ ਐਗਰੀ ਵੀ ਨਹੀਂ ਕਰਦੇ ਤੇ ਡਿਸੈਗਰੀ ਵੀ ਨਹੀਂ ਕਰਦੇ ਇਹ ਸਮਾਂ ਆਉਣ ਤੇ ਜਦੋਂ ਡੇਟ ਕਲੀਅਰ ਹੋਏਗੀ ਉਸ ਤੋਂ ਬਾਅਦ ਦੇਖਾਂਗੇ ਵੀ ਮਾਹੌਲ ਕੀ ਕਹਿੰਦਾ ਸੋਸ਼ਲ ਮੀਡੀਆ ਦੇ ਉੱਪਰ ਕੁਝ ਨਾਮ ਵੀ ਆ ਰਹੇ ਸੀਗੇ ਉਹ ਤਾਂ ਜੀ ਜਿਨ੍ਹਾਂ ਦੇ ਆ ਰਹੇ ਆ ਉਹਨਾਂ ਨੇ ਪਰਸਨਲੀ ਦਿੱਤੇ ਆ ਮੇਰੇ ਨਾਲ ਕੋਈ ਨਹੀਂ ਐ ਮੈਂ ਕਿਸੇ ਦਾ ਨਾਮ ਨਹੀਂ ਅਨਾਉਂਸ ਕੀਤਾ ਤੁਹਾਡੀ ਰਣਨੀਤੀ ਕੀ ਰਹੇਗੀ ਹਾਂਜੀ ਤੁਹਾਡੀ ਰਣਨੀਤੀ ਕੀ ਰਹੇਗੀ ਮੈਂ ਕਹਿ ਰਿਹਾ ਵੀ ਅਸੀਂ ਵਿਚਾਰ ਕਰਾਂਗੇ ਵੀ ਬੰਦੇ ਖੜੇ ਕਰਨੇ ਆ ਜਾਂ ਨਹੀਂ ਕਰਨੇ ਬਾਕੀ ਬੰਦੋ ਕੇ ਨੇ ਸੋਚ ਹਾਂਜੀ ਉਹਨਾਂ ਨੂੰ ਲੈ ਕੇ ਤੁਹਾਡਾ ਆਪਣਾ ਅਗਲੀ ਕੀ ਸਾਡਾ ਤਾਂ ਜੀ ਇਹ ਹੀ ਹੈ ਵੀ ਕਿਸੇ ਤਰ੍ਹਾਂ ਬਾਹਰ ਆਉਣ ਜਿਹੜਾ ਮੇਨ ਮਤਲਬ ਹੁਣ ਏ ਮੈਂ ਨਿਸ਼ਾਨਾ ਹੈ ਉਹ ਇਹੀ ਹੈ ਵੀ ਕਿਸੇ ਤਰ੍ਹਾਂ ਬੰਦਾ ਇਹਨੂੰ ਅਸੀਂ ਆਪਣੇ ਨੂੰ ਬਾਹਰ ਕੱਢੀਏ ਕੁਛ ਇਹੋ ਜਿਹੀ ਵੀ ਹੈਗੇ ਨੇ ਜਨਨ ਨੂੰ ਸਜਾਵਾਂ ਹੋਈਆਂ ਹੋਈਆਂ ਨੇ ਔਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ 6-6 ਮਹੀਨੇ ਬਾਅਦ 8-8 ਮਹੀਨੇ ਬਾਅਦ ਪਰੋਲਾ ਦੇ ਦਿੰਦੀਆਂ ਨੇ ਹਾਂ ਐਜੇ ਵੀ ਹੈ ਸਾਲ ਚ ਮਤਲਬ ਤੁਸੀਂ ਦੋ ਦੋ ਵਾਰੀ ਦੇ ਸਕਦੇ ਹੋ ਪਰ ਉਹਨਾਂ ਨੂੰ 4-4 5-5 ਵਾਰੀ ਦੇਈ ਜਾਂਦੇ ਆ ਮਤਲਬ ਕਾਨੂੰਨ ਬਰਾਬਰ ਨਹੀਂ ਨਾ ਹੈ ਸਾਰਿਆਂ ਵਾਸਤੇ ਚੱਕਰ ਤਾਂ ਇਹ ਹੈ ਯਾ ਭਾਵੇਂ ਕੋਈ ਹੋਰ ਕਹੇ ਦੀ ਉਹਨੂੰ ਵਿਕਾਸ ਦੀ ਗੱਲ ਕਰਦੇ ਹੋ ਪਿਛਲੇ ਵੀ 10 ਸਾਲਾਂ ਦੇ ਵਿੱਚ ਦੇਖਿਆ ਗਿਆ ਦੋ ਵਾਰੀ ਸਾਨੂੰ ਸੰਗੜੀ ਮਿਲੇ ਇੱਕ ਵਾਰੀ ਉਹ ਮਿਲੇ ਸਰਮ ਸਿੰਘ ਜੀ ਕੋਈ ਵਿਕਾਸ ਦੀ ਗੱਲਬਾਤ ਦੀ ਕੀਤੀ ਜਾਵੇ ਤੁਸੀਂ ਅੱਗੇ ਮੁੱਦਾ ਨਹੀਂ ਅਸੀਂ ਤਾਂ ਆਪਣਾ ਤਾਂ ਜੀ ਜੋ ਸਾਡੇ ਕੋਲੇ ਗ੍ਰਾਂਟ ਹੈ ਹੈ ਨਾ ਜੋ ਅਸੀਂ ਜੋ ਲੋਕੀ ਸਾਨੂੰ ਕਹਿਣਗੇ ਵੀ ਸਾਡੇ ਹਲਕੇ ਦੇ ਵਿੱਚ ਇਹ ਚੀਜ਼ ਚਾਹੀਦੀ ਹੈ ਉਹ ਅਸੀਂ ਸੈਂਟਰ ਉਸ ਮਹਿਕਮੇ ਦੇ ਮਨਿਸਟਰ ਨਾਲ ਜ਼ਰੂਰ ਗੱਲ ਕਰਾਂਗੇ ਅਪਰੋਚ ਕਰਾਂਗੇ ਵੀ ਉਹਨਾਂ ਦਾ ਹੱਲ ਕੀਤਾ ਜਾਵੇ ਐਂਪੀਸ ਆਲੈਕਸ਼ਨ ਤੋਂ ਪਹਿਲਾਂ ਤੁਸੀਂ ਇੱਕੋ ਹੀ ਮੁੱਦਾ ਚੱਕਿਆ ਹੋਇਆ ਸੀਗਾ ਵੀ ਅਸੀਂ ਅਮਰਿਤਪਾਲ ਜੀ ਨੂੰ ਬਾਹਰ ਲਿਆਵਾਂਗੇ ਹਰ ਹਾਲ ਦੇ ਹਾਂ ਜੀ ਕਿੱਥੋਂ ਤੱਕ ਸਥਿਤੀ ਪਹੁੰਚ ਚੁੱਕੀ ਹੈ ਹਜੇ ਤੱਕ ਉਹਨਾਂ ਤੋਂ ਤਾਂ ਹੋਰ ਚੀਜ਼ਾਂ ਲਾ ਰਹੀਆਂ ਲੱਗਦੀਆਂ ਹਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੇਰੇ ਕੋਲ ਸੀ ਦੋ ਮੁੱਦੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਇੱਕ ਸੀਗਾ ਅਮਰਿਤਪਾਲ ਦਾ ਜਿਹੜੀ ਮੈਂ ਗੱਲ ਕਰਦਾ ਸੀ ਤੇ ਮਹਾਰਾਜ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਆਪਣਾ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰ ਦਿੱਤਾ ਹੈ ਇਤਿਹਾਸ ਕਰਦਾ ਹੈ ਉਹਦੇ ਉੱਤੇ ਕਾਨੂੰਨ ਛੇਤੀ ਬਣ ਜਵੇ ਜੇ ਕਿਉਂਕਿ ਉਹਦੇ ਵਿੱਚ ਅਸੀਂ ਮੰਗ ਮੈਂ ਮੰਗ ਕੀਤੀ ਆ ਵੀ ਜਿਹੜਾ ਵੀ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਇੱਜ਼ਤੀ ਕਰੂਗਾ ਉਹਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਵੇ 3 ਸਾਲ ਸਜ਼ਾ ਨਾ ਹੋਵੇ ਕਿ ਮੈਂ ਉੱਥੇ ਬਿੱਲ ਲਾ ਕੇ ਆਇਆ ਹਾਂ ਦੇਖਦੇ ਹਾਂ ਅਗਲੇ ਜਿਹੜਾ ਸੈਸ਼ਨ ਸ਼ੁਰੂ ਹੋਊਗਾ ਉਹਦੇ ਵਿੱਚੋਂ ਮੇਲ ਬਿੱਲ ਸਰਕਾਰ ਚੱਕਦੀ ਹੈ ਜਾਂ ਨਹੀਂ ਚੱਕਦੀ ਬਾਕੀ ਜਿਹੜੀ ਅਮਰਿਤਪਾਲ ਦੀ ਗੱਲ ਸੀ ਅਸੀਂ ਉਹਨਾਂ ਵਾਸਤੇ ਐਚਐਮ ਕੋਲ ਗਏ ਸੀ ਹੋਮ ਮਿਨਿਸਟਰ ਤੋਂ ਟਾਈਮ ਮੰਗੇ ਆ ਸੀ ਉਹਨਾਂ ਨੇ ਸਾਨੂੰ ਟਾਈਮ ਕਹਿੰਦੇ ਸੀ ਮਿਲਾਂਗੇ ਨਹੀਂ ਮਿਲੇ ਨਹੀਂ ਮਿਲੇ ਤੇ ਕਹਿੰਦੇ 8 ਤਰੀਕ ਨੂੰ ਮਿਲਾਂਗੇ ਫਿਰ 8 ਨੂੰ ਵੀ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਮਿਲਣ ਦਾ ਮੈਨੂੰ ਮਤਲਬ ਨਿਰਾਸ਼ਾ ਹੀ ਹੱਥ ਲੱਗੀ ਆ ਹਲੇ ਤੱਕ ਅਪਰੋਚ ਤਾਂ ਮੈਂ ਕੀਤੀ ਆ ਦੋ ਵਾਰੀ ਮਿਲਣ ਦੀ ਤੇ ਨਹੀਂ ਮੈਨੂੰ ਰਿਸਪੌਂਸ 네ਗੇਟਿਵ ਹੀ ਆਇਆ ਹੈ। ਅੰਮ੍ਰਿਤ ਸਾਹਿਬ ਤੁਸੀਂ ਇੱਕ ਗੱਲ ਕੀਤੀ ਹੈ ਵੀ ਦੋ ਮੁਰਦੇ ਸੀ ਅਮਰਤਪਾਲ ਤੇ ਗੁਰਗ੍ਰੰਥ ਸਾਹਿਬ ਦੀ ਜਵਰੀ। ਇਹ ਰਾਜਨੀਤੀ ਚ ਗੁਰਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਨਜ਼ਰ ਆ ਜਾਂਦੀ ਹੈ? ਕਿਉਂ ਸਾਡੇ ਗੁਰਸਾਹਿਬ ਨੂੰ ਸ਼ੀਸ਼ੇ ਵਿੱਚ ਤਾੜ ਦਿੱਤਾ ਗਿਆ? ਗੱਲ ਇਹ ਹੈ ਜੀ ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਹਨ। ਕਿਉਂਕਿ ਜਿਹੜਾ ਉਹਨਾਂ ਦਾ ਹੁਣ ਸੱਚੇ ਸੌਦੇ ਵਾਲਿਆਂ ਦਾ ਹੈ ਉਹਨੇ ਸਾਰੀ ਗੱਲ ਦੱਸਤੀ ਹੈ ਵੀ ਉਹ ਏਕੇ ਇਲਾਹੀ ਸੀ। ਤਾਹਣੀ ਪ੍ਰੀਤ ਨੇ ਗੁੱਸੇ ਵਿੱਚ ਆ ਕੇ ਤੇ ਬਾਬੇ ਨੇ ਕਿਹਾ ਬਈ ਜੇ ਇਹਨਾਂ ਨੇ ਤੁਹਾਡੇ ਬਾਬੇ ਦੀ ਬੇਅਦਬੀ ਕੀਤੀ ਹੈ ਤੁਸੀਂ ਵੀ ਉਹਨਾਂ ਦੇ ਬਾਬੇ ਦੀ ਬੇਅਦਬੀ ਕਰੋ ਇਹ ਤਾਂ ਸਰਕਾਰਾਂ ਮਤਲਬ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਸਾਰਾ ਕੋਸ਼ਿਸ਼ ਕਰ ਦੂੰਗਾ ਮੈਂ ਦੂਦਣਾ ਚ ਹੀ ਕਰ ਦੂੰਗਾ ਮੈਂ ਦੋਸ਼ੀਆਂ ਨੂੰ ਫੜ ਲੂੰਗਾ ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਬਈ ਉਹ ਜਿਹੜੇ ਕੇਸ ਹੈ ਬੇਅਦਬੀ ਦਾ ਉਹਦੀ ਪ੍ਰोसीडिंग ਅੱਗੇ ਲਿਜਾ ਸਕੇ ਉਦੇ ਚ ਦਮ ਨਹੀਂ ਹੈ ਕਿ ਉਹ ਹਨੀਪ੍ਰੀਤ ਤੇ ਸਰਸੇ ਸੌਦੇ ਦੇ ਖਿਲਾਫ ਕੈਦਵੇ ਵੀ ਇਹਨਾਂ ਨੂੰ ਅਰੈਸਟ ਕਰੋ ਇਹਨਾਂ ਤੇ ਕਾਰਵਾਈ ਪਾਓ ਨਹੀਂ ਹੈ ਇਹ ਸਿਰਫ ਗੱਲਾਂ ਕਰਨ ਵਾਲਾ ਹੈ ਕਿਉਂਕਿ ਉਹਨਾਂ ਗਵਾਹੀ ਦੇ ਦਿੱਤੀ ਹੈ ਨਾ ਸਾਰਾ ਕੁਝ ਕੀ ਨਾਮ ਉਹਦਾ ਪ੍ਰਦੀਪ ਜੀ ਇਹ ਮੋੜਾਂ ਦੇ ਵਿੱਚ ਬੰਬ ਪਾਸ ਪ੍ਰਦੀਪ ਕਲੇਰ ਪ੍ਰਦੀਪ ਕਲੇਰ ਨਾ ਉਹਨਾਂ ਪ੍ਰਦੀਪ ਨੇ ਕਹਿਤਾ ਕਲੇਰ ਨਾ ਜੀ ਬਈ ਇਹ ਸੜ ਤੋਂ ਹਨੀਪ੍ਰੀਤ ਤੇ ਬਾਬਾ ਜੀ ਨੇ ਕਰਾਇਆ ਹੈ ਗਵਾਈ ਦੇ ਦਿੱਤੀ ਹੈ ਪਰ ਸਰਕਾਰ ਨੇ ਹਿੰਮਤ ਨਹੀਂ ਆ ਉਹ ਬਣਾ ਰਹੇ ਹਾਂ ਹਾਂਜੀ ਪਰ ਵੀ ਪਲੇ ਉਹ ਸਰਕਾਰੀ ਬੋਲ ਹਾਂ ਉਹੀ ਹੈ ਜੀ ਉਹਨੇ ਕਹਿਤਾ ਦਾ ਉਹਨੇ ਕਹਿਤਾ ਦਿੱਤਾ ਵੀ ਮੇਰੀ ਜਿੰਨੇ ਵੀ ਮਿਰ ਤੋਂ ਬਈ ਇਹ ਜਿਹੜੀ ਮਹਾਰਾਜ ਦੀ ਬੇਅਦਬੀ ਹੋਈ ਹੈ ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ ਚ ਕੋ ਪ੍ਰਚਾਰਕ ਦਾ माजी ਦਾ ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ ਉਹਨਾਂ ਨੇ ਏਕੇ ਲਾ ਕੇ ਤੋੜਤੇ ਉਹ ਜਦ ਗੱਲ ਹਾਨੀਪ੍ਰੀਤ ਤੇ ਬਾਬੇ ਕੋਲੇ ਗਈ ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਅਦਬੀ ਕੀਤੀ ਹੈ ਤੁਸੀਂ ਇਹਨਾਂ ਦੇ ਬਾਬੇ ਦੀ ਬੇਅਦਬੀ ਕਰੋ ਤੁਸੀਂ ਗੱਲ ਡੇਰਾਬਾਦ ਦੀ ਕੀਤੀ ਹੈ ਜੀ ਉਹਨਾਂ ਨੂੰ ਪ੍ਰੋਬਲ ਤੇ ਪ੍ਰੋਬਲ ਮਿਲੀ ਜਾ ਰਹੀ ਹੈ ਕੀ ਤੁਹਾਡੇ ਨਾਲ ਜਿਹੜੇ ਬਜ਼ੁਰਗ ਬੈਠੇ ਇਹਨਾਂ ਦਾ ਬੱਚਾ ਬਾਹਰ ਆਊਗਾ ਨਹੀਂ ਆਉਂ ਜੀ ਆਹੀ ਤਾਂ ਫਿਰ ਹੋਰ ਕੀ ਹੈ ਬਈ ਡਬਲ ਸਟੈਂਡਰਡ ਹੈ ਆਹੀ ਤਾਂ ਗੱਲ ਕਰਦੇ ਆ ਨਾ ਬਈ ਮਤਲਬ ਇਹਨਾਂ ਦੀ ਡੈਮੋਕ੍ਰੇਸੀ ਥੋੜੀ ਹੈ ਪਾਰਸ਼ੀਅਲਟੀ ਹੈ ਡਬਲ ਸੈਂਟਰਡ ਹੋ ਗਿਆ ਨਾ ਉਹਦੇ ਵਾਸਤੇ ਕਾਨੂੰਨ ਹੋਰ ਹੈ ਤੇ ਅੰਮ੍ਰਿਤਪਾਲ ਵਾਸਤੇ ਕਾਨੂੰਨ ਹੋਰ ਹੈ ਉਹਨੂੰ ਕਿੰਨੀ ਵਾਰੀ ਪ੍ਰੋਲ ਦੇਤੀ 15 ਵਾਰੀ ਦੇਤੀ ਮੈਂ ਕਹਿੰਦਾ ਪਤਾ ਹੀ ਨਹੀਂ ਗਿਣਤੀ ਵੀ ਨਹੀਂ ਕਿੰਨੀ ਵਾਰੀ ਦੇਤੀ ਇਸ ਤੇ ਜਿਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ ਕੁਝ ਵੀ ਨਹੀਂ ਬਰਾਮਦ ਹੋਇਆ ਕੋਈ ਬੰਦੂਕ ਨਹੀਂ ਬਰਾਮਦ ਕੋਈ ਈਵਨ ਕੋਈ ਗੋਲੀ ਵੀ ਨਹੀਂ ਬਰਾਮਦ ਹੋਈ ਉਸਤੇ ਐਨਐਸਐਲ ਆਤੀ ਕਹਿੰਦੇ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ ਜਿਹੜੇ ਸਮਾਜ ਤੋਂ ਖਤਰਾ ਕਹਿੰਨੇ ਆ ਉਹ ਸਮਾਜ ਨੇ ਤਾਂ 2 ਲੱਖ ਵੋਟ ਨਾਲ ਜਿਤਾਤਾ ਜਿਹੜੇ ਸਮਾਜ ਲਈ ਉਹ ਖਤਰਾ ਹੈ ਸਰਕਾਰ ਕਹਿੰਦੀ ਹੈ ਉਸ ਸਮਾਜ ਨੇ ਤਾਂ 2 ਲੱਖ ਵੋਟ ਨਾਲ ਜਿਤਾਤਾ ਉਹਦੀ ਮੌਜੂਦਗੀ ਦੇ ਵਿੱਚ ਤਾਂ ਲੋਕ ਆਪਣੇ ਆਪ ਨੂੰ ਸੇਫ ਫੀਲ ਕਰਦੇ ਆ ਇਸ ਸਰਕਾਰਾਂ ਦੀਆਂ ਗਿਣਤੀਆਂ ਮਿੰਟੀਆਂ ਹੀ ਗਲਤ ਐ ਨਾ ਇਹ ਪਾਰਸ਼ਲਟੀ ਕਰਦੇ ਆ ਉਹਨਾਂ ਨਾਲ ਔਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਜੁਡੀਸ਼ੀਅਲੀ ਕੋ ਕੇਸ ਜਿੱਤੇ ਆਏ ਤਿੰਨ ਚਾਰ ਜਣਿਆਂ ਤੋਂ ਚਾਰ ਕੀਲੇ ਉਹ ਜਿੱਤੇ ਆ ਕੇਸ ਦੇ ਤਿੰਨ ਜਣਿਆਂ ਨੇ ਕੀਲੇ ਦੇਤੇ ਚੌਥਾ ਝਾੜੂ ਦਾ ਓਹ ਬੰਦੇ ਦੇ ਜੋ ਕੇਸ ਜਿੱਤੇ ਆ ਉਹ ਉਹਦੀ ਮਿਸਿਸ ਨੂੰ ਉਹਦੀ ਸੱਸ ਨੂੰ ਪੁਲਿਸ ਲੈ ਜਾਊਗੀ ਥਾਣੇ ਘੰਟੇ ਬਾਅਦ ਛੱਡ ਦਿੰਦੀ ਐ ਜਾਓ ਜੀ ਕਹ ਦੇਣਗੇ ਜੀ ਤੁਸੀਂ ਥਾਣੇ 'ਚ ਸੀਸੀਟੀਵੀ ਅੱਗੇ ਨਹੀਂ ਆਣਾ ਬੰਦ ਕਰ ਦੋ ਇਹ ਜਿਹਾ ਮਤਲਬ ਕੰਮ ਹੈ। ਇਹ ਕਹਾਂ ਦੀ ਅੰਪੀ ਤੁਸੀਂ ਗੱਲ ਕੀਤੀ ਐ ਏਐਸਪੀ ਸਾਹਿਬ ਨਾਲ ਮੈਂ ਹੁਣੇ ਕਰਕੇ ਹਟਿਆ ਜੀ। ਮੇਰੀ ਨੋਟਿਸ 'ਚ ਹੀ ਹੋਣਾ ਆਇਆ ਹੈ ਨਾ ਉਹਨੇ ਮੀਟਿੰਗ 'ਚ ਆਇਆ ਉਹਨੇ ਗੱਲ ਕਰਕੇ ਹਟਿਆ। ਤੇ ਸਿਸਟਮ ਦੇ ਨਾਲ ਕਿਵੇਂ ਉਤਰੇ ਜਾਊਗਾ ਜੀ? ਸਿਸਟਮ ਨਾਲ ਤਾਂ ਕੋਈ ਨਹੀਂ ਤਾਂ ਹੀ ਤਾਂ ਲੋਕੀ ਉਹਨਾਂ ਨੂੰ ਪਸੰਦ ਨਹੀਂ ਕਰਦੇ। ਉਹਨਾਂ ਨੂੰ ਨਕਾਰਨ ਦਾ ਕਾਰਨ ਕੀ ਹੈ? ਇਹੀ ਕਾਰਨ ਹੈ ਨਾ। ਜੇ ਉਹਨਾਂ ਦਾ ਰਵਈਆ ਠੀਕ ਨਹੀਂ ਹੈ ਤਾਂ ਹੀ ਅੱਜ ਹਾਰ ਗਏ ਜਿਹੜੇ ਬੰਦੇ ਬਾਈ ਜੀ 2 ਸਾਲ ਪਹਿਲਾਂ 117 ਚੋਂ 92 ਸੀਟਾਂ ਜਿੱਤ ਕੇ ਸਰਕਾਰ ਬਣਾਈ ਹੈ ਇੱਕ ਹਲਕੇ 'ਚ 9 ਐਮਐਲਏ ਹੁੰਦੇ ਆ ਥਿਸ ਮੀਨਸ ਕਿ ਮਿਨੀਮਮ 10 ਐਮਐਲਏ 10 ਐਮਪੀ ਆਉਣੇ ਚਾਹੀਦੇ ਸੀ ਨਾ ਦੇ 10 9 ਦਾ 90 ਮਤਲਬ ਇਹਨਾਂ ਦੇ ਘੱਟੋ-ਘੱਟ 10 ਐਮਪੀ ਆਉਣੇ ਚਾਹੀਦੇ ਸੀ ਤੇ 3 ਰਹਿ ਗਏ